ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਲੈ ਕੇ ਹਾਜ਼ਰ ਹਾਂ ਇੱਕ ਨਵੀਂ ਕਹਾਣੀ, ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਊਗੀ। ਜੱਟ ਮੌਜਾਂ ਕਰਦਾ ਏ। ਸਵਰਨ ਸਿੰਘ ਨੂੰ ਪੁਰਖਿਆਂ ਦੀ ਪੰਜ ਕਿੱਲੇ ਜ਼ਮੀਨ ਵਿਰਾਸਤ ਵਿੱਚ ਮਿਲੀ। ਕਾਫੀ ਮਿਹਨਤ ਮੁਸ਼ੱਕਤ ਨਾਲ ਉਸਨੇ ਦੋ ਕਿੱਲੇ ਹੋਰ ਨਾਲ ਜੋੜ ਲਏ। ਜਿਵੇਂ-ਜਿਵੇਂ ਬੱਚੇ ਵੱਡੇ ਹੁੰਦੇ ਗਏ, ਘਰ ਦੇ ਖਰਚੇ ਵੀ ਕਾਫੀ ਵਧ ਗਏ। ਰਿਸ਼ਤੇ ਨਾਤਿਆਂ ਨਾਲ ਦਿਨ ਤਿਉਹਾਰਾਂ ਉੱਤੇ ਵਰਤ ਵਰਤਾਅ ਕਾਰਨ ਆੜ੍ਹਤੀਏ ਕੋਲੋਂ ਸਵਰਨ ਸਿੰਘ ਪੈਸੇ ਕਰਜ਼ੇ ਉੱਤੇ ਲੈਣ ਲੱਗ ਪਿਆ। ਛਿਮਾਹੀ ਮੰਡੀ ਵਿੱਚ ਫਸਲ ਸੁੱਟ ਕੇ ਮਸਾਂ ਲੈਣੇ ਦੇਣੇ ਹੀ ਪੂਰੇ ਕਰਦਾ। ਕੁੜੀ ਦੇ ਵਿਆਹ ਵਿੱਚ ਵਿੱਤੋਂ ਵੱਧ ਖਰਚਾ ਕਰਨ ਦੇ ਚੱਕਰ ਵਿੱਚ ਕਾਫੀ ਕਰਜ਼ਾ ਸਿਰ ਉੱਤੇ ਚੜ੍ਹ ਗਿਆ। ਕਿਸੇ ਨੇ ਸਲਾਹ ਦਿੱਤੀ ਕਿ ਬੈਂਕ ਕੋਲੋਂ ਲਿਮਟ ਬਣਵਾ ਲਵੇ, ਕਾਫੀ ਪੈਸੇ ਮਿਲ ਜਾਣਗੇ। ਬੱਸ ਫੇਰ ਕੀ ਸੀ, ਲੈਣੇ ਦੇਣੇ ਦੇ ਚੱਕਰ ਵਿੱਚ ਸਾਰੀ ਪੈਲੀ ਬੈਂਕ ਕੋਲ ਗਿਰਵੀ ਰੱਖ ਕੇ ਕਰਜ਼ਾ ਲੈ ਲਿਆ। ਲੱਖਾਂ ਦੇ ਹਿਸਾਬ ਨਾਲ ਪੈਸੇ ਹੱਥ ਵਿੱਚ ਆ ਗਏ। ਜਿਨ੍ਹਾਂ ਦੇ ਪੈਸੇ ਦੇਣੇ ਸੀ, ਸਾਰਿਆਂ ਨੂੰ ਦੇ ਦਿੱਤੇ। ਹੁਣ ਤਾਂ ਸਵਰਨ ਸਿੰਘ ਦੇ ਮੁੰਡੇ ਲਈ ਵੀ ਰਿਸ਼ਤੇ ਆਉਣ ਲੱਗ ਪਏ। ਵਿਚੋਲੇ ਨੂੰ ਪੱਕੀ ਹਦਾਇਤ ਕੀਤੀ ਗਈ ਕਿ ਅਸੀਂ ਵੀ ਕੁੜੀ ਉੱਤੇ ਬਹੁਤ ਖਰਚਾ ਕੀਤਾ, ਹੁਣ ਮੁੰਡੇ ਨੂੰ ਵੀ ਦਾਜ ਵਿੱਚ ਗੱਡੀ ਹੀ ਚਾਹੀਦੀ ਆ। ਨਾਲੇ ਬਰਾਤ ਦਾ ਸਵਾਗਤ ਧੂਮ-ਧਾਮ ਨਾਲ ਹੋਣਾ ਚਾਹੀਦਾ। ਆਖਰ ਸੱਤ ਕਿੱਲੇ ਆ ਇਕੱਲੇ ਮੁੰਡੇ ਕੋਲ। ਵਿਚੋਲੇ ਨੇ ਚੰਗਾ ਸਹਿਦਾ ਪਰਿਵਾਰ ਲੱਭ ਲਿਆ, ਜੋ ਸਾਰਾ ਕੁਝ ਕਰਨ ਲਈ ਰਾਜ਼ੀ ਹੋ ਗਿਆ। ਵਿਆਹ ਲਈ ਸਾਰਿਆਂ ਨੂੰ ਸੱਦਾ ਪੱਤਰ ਦਿੱਤੇ ਗਏ। ਆੜ੍ਹਤੀਆਂ ਅਤੇ ਬੈਂਕ ਦੇ ਮੈਨੇਜਰ ਨੂੰ ਵੀ ਸੱਦਿਆ ਗਿਆ। ਸ਼ਗਨ ਵਿੱਚ ਮਿਲੀ ਗੱਡੀ ਨੂੰ ਹੀ ਸਜਾ ਕੇ ਬਰਾਤ ਬੈਂਡ ਵਾਜਿਆਂ ਨਾਲ ਚੜ੍ਹੀ। ਪੈਲਸ ਵਿੱਚ ਬਹੁਤ ਵਧੀਆ ਪ੍ਰਬੰਧ ਕੀਤਾ। ਕੁੜੀ ਵਾਲਿਆਂ ਨੇ ਕੋਈ ਕਸਰ ਨਾ ਛੱਡੀ ਆਓ ਭਗਤ ਵਾਲੀ। ਲਾਵਾਂ ਤੋਂ ਬਾਅਦ ਮੁੰਡੇ ਕੁੜੀ ਨੂੰ ਸ਼ਗਨ ਪੈ ਗਿਆ। ਡੀਜੇ ਉੱਪਰ ਗਾਣਾ ਚੱਲਿਆ, ਮੁੰਡਾ ਆਪਣੇ ਵਿਆਹ ਵਿੱਚ ਨੱਚਦਾ ਫਿਰੇ। ਤਾਂ ਸਵਰਨ ਸਿੰਘ ਨੇ ਆਪਣੇ ਨੂੰਹ ਪੁੱਤ ਉੱਤੇ ਬਹੁਤ ਪੈਸੇ ਸੁੱਟੇ। ਵਿਆਹ ਵਾਲਾ ਮੁੰਡਾ ਇੱਕ ਗਾਣਾ ਲਗਵਾ ਕੇ ਡੀਜੇ ਵਾਲਿਆਂ ਕੁੜੀ ਕੁੜੀਆਂ ਉੱਤੇ ਨੋਟ ਸੁੱਟਣ ਲੱਗ ਪਿਆ। ਗਾਣੇ ਦੇ ਬੋਲ ਸਨ, ਜੱਟ ਮੌਜਾਂ ਕਰਦਾ ਏ, ਰੱਬ ਨੇ ਥੋੜ ਕੋਈ ਨਾ ਰੱਖੀ। ਮੂਹਰਲੇ ਸੋਫੇ ਉੱਤੇ ਬੈਠਾ ਆੜ੍ਹਤੀਆ ਤੇ ਬੈਂਕ ਦਾ ਮੈਨੇਜਰ ਇਸ ਵਰਤਾਰੇ ਉੱਤੇ ਮਨ ਹੀ ਮਨ ਹੱਸ ਰਹੇ ਸਨ ਕਿ ਕਰਜ਼ੇ ਦੇ ਪੈਸੇ ਤੇ ਕਾਹਦੀਆਂ ਮੌਜਾਂ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ।